ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ। ਉਹਨਾਂ ਨੂੰ ਹਾਰਟ ਅਟੈਕ ਆਇਆ ਸੀ, ਤਾਂ ਅੱਜ ਅੰਮ੍ਰਿਤਸਰ ਵਿਖੇ ਉਹਨਾਂ ਦਾ ਆਪਰੇਸ਼ਨ ਹੋਇਆ। ਤਿੰਨ ਸਟੰਟ ਪਏ ਨੇ, ਪਰ ਆਈਸੀਯੂ ਦੇ ਵਿੱਚ ਨੇ। ਦੂਜੇ ਪਾਸੇ ਖਨੌਰੀ ਬਾਰਡਰ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, ਪਰ ਉਧਰ ਕਿਸਾਨ ਆਗੂ, ਜੋ ਦੱਖਣ ਭਾਰਤ ਦੇ ਕਿਸਾਨ ਆਗੂ ਨੇ ਕੁਰਬਰੂ ਸ਼ਾਂਤਾ, ਜਿਨ੍ਹਾਂ ਦਾ ਕਿ ਐਕਸੀਡੈਂਟ ਹੋ ਜਾਂਦਾ, ਐਕਸੀਡੈਂਟ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ, ਪਰ ਹੁਣ ਉਹਨਾਂ ਦਾ ਵੀ ਆਪਰੇਸ਼ਨ ਸਫਲ ਹੋਇਆ। ਉਹਨਾਂ ਦਾ ਵੀ ਆਪਰੇਸ਼ਨ ਹੋਇਆ, ਸੱਟਾਂ ਲੱਗੀਆਂ ਸੀ, ਉਹ ਵੀ ਹਸਪਤਾਲ ਦੇ ਵਿੱਚ ਦਾਖਲ ਨੇ। ਤਸਵੀਰਾਂ ਦੇ ਵਿੱਚ ਤੁਹਾਨੂੰ ਨਜ਼ਰ ਆ ਰਿਹਾ। ਤਾਂ ਇੱਕ ਹਾਦਸਾ ਹੋਇਆ ਸੀ, ਇਸ ਹਾਦਸੇ ਦੇ ਬਾਬਤ ਜਾਣਕਾਰੀ ਵੀ ਸਾਂਝੀ ਕੀਤੀ ਗਈ। ਤਾਂ ਹੁਣ ਕਿਸਾਨ ਆਗੂ ਕੀ ਕੁਝ ਕਹਿ ਰਹੇ ਨੇ, ਕਿਸ ਤਰੀਕੇ ਦੀ ਉਹਨਾਂ ਦੀ ਹਾਲਤ ਆ, ਕਿੰਨਾ ਸਮਾਂ ਉਹਨਾਂ ਨੂੰ ਲੱਗੇਗਾ ਰਿਕਵਰ ਹੋਣ ਦੇ ਲਈ, ਉਹ ਪੂਰੀ ਗੱਲਬਾਤ ਤੁਹਾਨੂੰ ਕਿਸਾਨ ਆਗੂ ਦੀ ਜ਼ੁਬਾਨੀ ਸੁਣਾਉਂਦੇ ਆ। ਤੇ ਹਸਪਤਾਲ ਦੇ ਵਿੱਚ ਜੋ ਇਹ ਕੁਰਬਰੂ ਸ਼ਾਂਤ ਜੋ ਦੱਖਣ ਭਾਰਤ ਦੇ ਕਿਸਾਨ ਆਗੂ ਨੇ, ਉਹ ਉੱਥੇ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ, ਉਹ ਵੀ ਤੁਹਾਨੂੰ ਸੁਣਾਉਂਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਬਲਦੇਵ ਸਿੰਘ ਸਿਰਸਾ ਜੀ, ਜਿਹੜੇ ਕਿ 12 ਫਰਵਰੀ ਨੂੰ ਖਨੌਰੀ ਮੋਰਚੇ ਤੇ ਉਹਨਾਂ ਨੂੰ ਹਾਰਟ ਦੀ ਸ਼ਿਕਾਇਤ ਆਈ ਸੀ, ਉਹਨਾਂ ਨੂੰ ਰਜਿੰਦਰਾ ਮੈਡੀਕਲ ਕਾਲਜ 'ਚ ਜਿਹੜਾ ਦਾਖਲ ਕਰਾਇਆ ਗਿਆ ਸੀ ਪਟਿਆਲਾ ਦੇ ਵਿੱਚ, ਤੇ 6-7 ਦਿਨ ਤੱਕ ਉਹਨਾਂ ਨੂੰ ਉੱਥੇ ਰੱਖਿਆ ਗਿਆ। ਲੇਕਿਨ 7 ਦਿਨ ਦੇ ਵਿੱਚ ਡਾਕਟਰ ਗਰੀਸ਼ ਸਾਹਨੀ, ਜੋ ਸੁਪਰਡੈਂਟ ਹੈ, ਉਹ ਅੱਜ ਕੱਲ੍ਹ ਅੱਜ ਕੱਲ੍ਹ ਕਰਦੇ ਹੋਏ ਉਹਨਾਂ ਨੂੰ ਸਟੰਟ ਨਹੀਂ ਪਾਇਆ ਗਿਆ। ਤੇ ਜਦੋਂ ਵੇਖਿਆ, 14 ਤਰੀਕ ਨੂੰ ਪਹਿਲੋਂ ਕਿਹਾ, 15 ਨੂੰ ਕਿਹਾ, 16 ਨੂੰ ਕਿਹਾ, 17 ਨੂੰ ਸਮਾਂ ਵੀ ਦੇ ਦਿੱਤਾ ਵੀ 3 ਵਜੇ ਤੁਹਾਨੂੰ ਸਟੰਟ ਪਾਇਆ ਜਾਊਗਾ, 17 ਨੂੰ ਵੀ ਨਹੀਂ ਪਾਇਆ ਗਿਆ। 18 ਨੂੰ ਸਵੇਰੇ 9 ਵਜੇ ਦਾ ਸਮਾਂ ਦਿੱਤਾ ਗਿਆ ਵੀ ਤੁਹਾਨੂੰ 9 ਵਜੇ ਆਪਰੇਸ਼ਨ ਥੀਏਟਰ 'ਚ ਲੈ ਜਾਵਾਂਗੇ, ਤਾਂ ਵੀ ਸਟੰਟ ਨਹੀਂ ਪਾਇਆ ਗਿਆ। ਤੇ ਜਦੋਂ ਬਲਦੇਵ ਸਿੰਘ ਸਿਰਸਾ ਜੀ ਨੇ ਤੇ ਸਾਡੇ ਪਰਿਵਾਰ ਨੇ ਸੋਚਿਆ ਵੀ ਗਰੀਸ਼ ਸਾਹਨੀ ਜਿਹੜਾ ਸੁਪਰੀਡੈਂਟ ਹੈ ਇਹਦਾ ਰਜਿੰਦਰਾ ਕਾਲਜ ਦਾ, ਰਜਿੰਦਰਾ ਮੈਡੀਕਲ ਹਸਪਤਾਲ ਦਾ, ਤੇ ਉਹਦੀ ਜਿਹੜੀ ਮਨਸ਼ਾ ਠੀਕ ਨਹੀਂ ਲੱਗ ਰਹੀ, ਉਹਦੀ ਨੀਅਤ ਤੇ ਸ਼ੱਕ ਹੋਣ ਲੱਗਿਆ, ਤੇ ਉਦੋਂ ਹੀ ਉਹਨਾਂ ਨੇ ਆਪਣਾ ਛੁੱਟੀ ਲੈ ਕੇ ਤੇ ਰਾਮਦਾਸ ਹਸਪਤਾਲ, ਸ੍ਰੀ ਗੁਰੂ ਰਾਮਦਾਸ ਹਸਪਤਾਲ ਅੰਮ੍ਰਿਤਸਰ ਵਿਖੇ, ਵੱਲਾ ਵਿਖੇ ਲੈ ਗਏ। ਤੇ ਜਿੱਥੇ ਕਿ ਅਸੀਂ ਜਦੋਂ ਸਵੇਰੇ ਚੱਲਦੇ ਹਾਂ, 2.5 ਘੰਟਿਆਂ ਦੇ ਵਿੱਚ ਉੱਥੇ ਪਹੁੰਚ ਜਾਂਦੇ ਹਾਂ, 3 ਵਜੇ ਅੰਮ੍ਰਿਤਸਰ ਪਹੁੰਚਦੇ ਹਾਂ। 3 ਵਜੇ ਉਹ ਉਦੋਂ ਹੀ ਪਹੁੰਚਦੇ ਆ, ਸਾਰੀ ਆਪਰੇਸ਼ਨ ਥੀਏਟਰ 'ਚ ਲੈ ਜਾਂਦੇ ਆ, 4:45 ਵਜੇ ਉਹ ਸਟੰਟ ਪਾ ਦਿੰਦੇ ਆ। ਬਲਦੇਵ ਸਿੰਘ ਸਿਰਸਾ ਨੂੰ ਤਿੰਨ ਸਟੰਟ ਪਏ, ਉਹ ਉਦੋਂ ਹੀ ਜਿਹੜਾ ਆਪਰੇਸ਼ਨ ਥੀਏਟਰ 'ਚ 4:45 ਵਜੇ ਹੋ ਜਾਂਦਾ, ਉਹ ਬਾਹਰ ਆ ਜਾਂਦੇ ਨੇ। ਅੱਜ ਕੱਲ੍ਹ ਦਾ ਆਪਰੇਸ਼ਨ ਹੋਇਆ, ਬਿਲਕੁਲ ਠੀਕ ਨੇ, ਬਾਹਰ ਪਰਿਵਾਰ ਦੇ ਨਾਲ ਗੱਲਬਾਤ ਕਰ ਰਹੇ ਨੇ। ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਇਸ ਰਜਿੰਦਰਾ ਹਸਪਤਾਲ ਪਟਿਆਲਾ ਦਾ ਜਿਹੜਾ ਸੁਪਰੀਡੈਂਟ ਹੈ ਗਰੀਸ਼ ਸਾਹਨੀ, ਉਸ ਦੀ ਭੂਮਿਕਾ ਬਲਦੇਵ ਸਿੰਘ ਸਿਰਸਾ ਜੀ ਨੂੰ ਲੈ ਕੇ ਸ਼ੱਕੀ ਹੈ, ਉਸ ਤੇ ਜਿਹੜੀ ਹੈ ਇਨਕੁਆਇਰੀ ਬਿਠਾਈ ਜਾਏ, ਉਹਦੀ ਜਾਂਚ ਕੀਤੀ ਜਾਵੇ। ਅਸੀਂ ਆਪਣੇ ਪੱਧਰ ਤੇ ਵੀ ਦੇਖ ਰਹੇ ਹਾਂ ਵੀ ਇਹ ਕਿਸ ਨਾਲ ਜੁੜਿਆ ਹੋਇਆ, ਆਰਐਸਐਸ ਨਾਲ ਜੁੜਿਆ ਜਾਂ ਕਿਸੇ ਡੇਰਾਵਾਦ ਨਾਲ ਜੁੜਿਆ ਹੋਇਆ, ਕਿਸ ਨਾਲ ਜੁੜਿਆ ਹੋਇਆ, ਕਿਉਂਕਿ ਬਲਦੇਵ ਸਿੰਘ ਸਿਰਸਾ ਬੇਬਾਕੀ ਨਾਲ ਆਪਣੀ ਗੱਲ ਰੱਖਦੇ ਨੇ। ਕੋਈ ਵੀ ਸਿੱਖ ਧਰਮ ਦੇ ਖਿਲਾਫ ਬੋਲਦਾ, ਉਹਦੇ ਖਿਲਾਫ ਬੋਲਦੇ ਨੇ, ਚਾਹੇ ਉਹ ਸਿੱਖ ਦੇ ਇਤਿਹਾਸ ਦੀ ਛੇੜਛਾੜ ਕਿਤਾਬਾਂ 'ਚ ਕੀਤੀ ਹੋਵੇ, ਚਾਹੇ ਉਹ ਕੋਈ ਡੇਰੇਵਾਦ ਵਾਲਾ ਸਿੱਖਾਂ ਦੇ ਖਿਲਾਫ ਬੋਲਦਾ ਹੋਵੇ, ਚਾਹੇ ਕੋਈ ਡੇਰੇ ਵਾਲਾ ਜ਼ਮੀਨਾਂ ਨੱਪਦਾ ਹੋਵੇ ਕਿਸਾਨਾਂ ਦੀਆਂ, ਉਹ ਸਾਰਿਆਂ ਦੇ ਨਾਲ ਬੇਬਾਕੀ ਨਾਲ ਬੋਲਦੇ ਨੇ। ਚਾਹੇ ਕਿਸਾਨੀ ਅੰਦੋਲਨ ਦੀ ਗੱਲ ਕਰੀਏ, ਤੇ ਸਾਨੂੰ ਸ਼ੱਕ ਆ ਵੀ ਬਲਦੇਵ ਸਿੰਘ ਸਿਰਸਾ ਨੂੰ ਜਾਣਬੁੱਝ ਕੇ ਜਿਹੜਾ ਸਟੰਟ ਨਹੀਂ ਪਾਇਆ ਗਿਆ, ਉਹਨਾਂ ਦੀ ਜ਼ਿੰਦਗੀ ਨਾਲ ਖਿਲਵਾੜ ਕੀਤਾ ਗਿਆ। ਉਹਨਾਂ ਨੂੰ ਕੋਈ ਨਾ ਕੋਈ ਸ਼ਕਤੀ ਜਿਹੜਾ ਉਹ ਚਾਹੁੰਦੀ ਸੀ ਵੀ ਬਲਦੇਵ ਸਿੰਘ ਸਿਰਸਾ ਜੀ ਨਾ ਬਚਣ, ਤੇ ਉਹ ਇਸ ਕਰਕੇ ਕੀਤਾ ਗਿਆ। ਤੇ ਅਸੀਂ ਇਸ ਦੀ ਉੱਚ ਸਤਰੀਆ ਜਾਂਚ ਚਾਹੁੰਦੇ ਹਾਂ, ਕਿਉਂਕਿ ਸਿਹਤ ਮੰਤਰੀ ਪੰਜਾਬ ਉਹ ਵੀ ਪਤਾ ਲੈ ਕੇ ਗਿਆ, ਜਦ ਸਰਕਾਰ ਵੀ ਪਤਾ ਲੈ ਕੇ ਗਈ, ਤੇ ਅਸੀਂ ਸਰਕਾਰ ਤੇ ਵੀ ਸਵਾਲ ਚੁੱਕਦੇ ਹਾਂ ਤੇ ਗਿਰੀਸ਼ ਸਾਹਨੀ ਤੇ ਉਹਦੇ ਨਾਲ ਕੌਣ ਹੋਰ ਮਿਲਿਆ ਹੋਇਆ, ਇਹ ਜਿਹੜਾ ਹੈ ਪਤਾ ਲਾਉਣ ਦੀ ਗੱਲ ਹੈ। ਕਿਉਂਕਿ ਡਾਕਟਰਾਂ ਦਾ ਕੋਈ ਕਸੂਰ ਨਹੀਂ, ਜਿਹੜੇ ਵੀ ਡਾਕਟਰ ਉੱਥੇ ਕਾਰਡੀਓਲੋਜਿਸਟ ਸੀ ਉਹਨਾਂ ਦਾ ਕੋਈ ਦਿੱਕਤ ਨਹੀਂ, ਲੇਕਿਨ ਗਿਰੀਸ਼ ਸਾਹਨੀ ਨਹੀਂ ਚਾਹੁੰਦਾ ਸੀ ਵੀ ਉਹਨਾਂ ਸਟੰਟ ਪਾਏ ਜਾਣ। ਉਹਦੀ ਮਨਸ਼ਾ ਕੀ ਸੀ, ਉਸ ਮਨਸ਼ਾ ਤੇ ਜ਼ਰੂਰ ਸਵਾਲ ਖੜ੍ਹਾ ਹੁੰਦਾ ਹੈ। ਤੇ ਅਸੀਂ ਉਸ ਵਾਹਿਗੁਰੂ ਅੱਗੇ ਜਿਹੜਾ ਸ਼ੁਕਰਾਨਾ ਕਰਦੇ ਉਸ ਵਾਹਿਗੁਰੂ ਦਾ ਵੀ ਸਮਾਂ ਰਹਿੰਦਾ ਅਸੀਂ ਇਹਨਾਂ ਤੋਂ ਲੈ ਗਏ ਤੇ ਰਾਮਦਾਸ ਮੈਡੀਕਲ ਕਾਲਜ ਦੇ ਵਿੱਚ, ਵੱਲਾ ਦੇ ਵਿੱਚ, ਅੰਮ੍ਰਿਤਸਰ ਵਿੱਚ ਜਿਹੜਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹਸਪਤਾਲ ਹੈ, ਉਸ ਦੇ ਵਿੱਚ ਉਹਨਾਂ ਦਾ ਇਲਾਜ ਕਰਾਇਆ। ਤਿੰਨੋਂ ਸਟੰਟ ਪੈ ਗਏ ਨੇ, ਉਹ ਕੁਸ਼ਲ ਮੰਗਲ ਨੇ। ਸਾਰਿਆਂ ਦੀਆਂ ਅਰਦਾਸਾਂ ਸਦਕਾ, ਉਸ ਵਾਹਿਗੁਰੂ ਦੇ ਜਿਹੜੀ ਓਟ ਸਦਕਾ ਬਲਦੇਵ ਸਿੰਘ ਸਿਰਸਾ ਜੀ ਹੁਣ ਬਿਲਕੁਲ ਠੀਕ ਨੇ, ਤਿੰਨ ਉਹਨਾਂ ਦੇ ਸਟੰਟ ਪੈ ਚੁੱਕੇ ਨੇ। ਵਾਹਿਗੁਰੂ ਜੀ ਕਾ ਖਾਲਸਾ।
ਤਾਂ ਤੁਸੀਂ ਸੁਣਿਆ ਕਿਸਾਨ ਆਗੂ ਦੇ ਵੱਲੋਂ ਵੀ ਜੋ ਕੁਝ ਕਿਹਾ ਗਿਆ, ਪਰ ਇੱਕ ਪਾਸੇ ਤਾਂ ਜਗਜੀਤ ਸਿੰਘ ਡੱਲੇਵਾਲ ਖਨੌਰੀ ਬਾਰਡਰ ਦੇ ਉੱਤੇ ਮਰਨ ਵਰਤ ਤੇ ਨੇ, ਦੂਜੇ ਪਾਸੇ ਬਲਦੇਵ ਸਿੰਘ ਸਿਰਸਾ ਉਹ ਹਸਪਤਾਲ ਦੇ ਵਿੱਚ ਨੇ, ਤੇ ਇੱਧਰ ਦੱਖਣ ਭਾਰਤ ਦੇ ਕਿਸਾਨ ਜਿਹੜੇ ਆਗੂ ਨੇ ਕੁਰਬੁਰ ਸ਼ਾਂਤਾ, ਉਹ ਵੀ ਹਸਪਤਾਲ ਦੇ ਵਿੱਚ ਨੇ। ਕਿੰਨੇ ਹੀ ਜਿਹੜੇ ਇਸ ਮੋਰਚੇ ਦੇ ਵਿੱਚ ਜੋ ਬੈਠੇ ਸੀ ਉਹ ਅੱਜ ਮੋਰਚੇ ਦੇ ਵਿੱਚ ਨਹੀਂ ਰਹੇ, ਉਹ ਦੁਨੀਆ ਦੇ ਵਿੱਚ ਨਹੀਂ ਰਹੇ, ਤੇ ਕਈਆਂ ਦੇ ਨਾਲ ਹਾਦਸਾ ਵਾਪਰ ਗਿਆ, ਕਈਆਂ ਨੂੰ ਹਾਰਟ ਅਟੈਕ ਹੋ ਗਿਆ, ਕਈ ਜਿਹੜੇ ਨੇ ਇੱਥੇ ਪੁਲਿਸ ਦਾ ਤਸ਼ੱਦਦ ਝੱਲਣ ਤੋਂ ਬਾਅਦ ਹੰਝੂ ਗੈਸ ਦੇ ਗੋਲੇ ਜਦੋਂ ਚੱਲੇ ਸੀ ਉਸ ਦੇ ਕਰਕੇ ਉਹਨਾਂ ਨੂੰ ਪ੍ਰੋਬਲਮ ਆਈ, ਤਾਂ ਉਸ ਤੋਂ ਬਾਅਦ ਉਹ ਦੁਨੀਆ ਤੋਂ ਚਲੇ ਗਏ। ਤਾਂ ਲਗਾਤਾਰ 13 ਫਰਵਰੀ ਤੋਂ ਮੋਰਚਾ ਚੱਲ ਰਿਹਾ, ਇੱਕ ਸਾਲ ਤੋਂ ਵੱਧ ਹੋ ਚੁੱਕਿਆ। ਇਸ ਮੋਰਚੇ ਦੇ ਵਿੱਚ ਬਹੁਤ ਕੁਝ ਦੇਖਿਆ ਕਿਸਾਨਾਂ ਨੇ, ਹਾਦਸੇ ਵੀ ਹੋਏ, ਗਰਮੀ ਦਾ ਮੌਸਮ ਹੰਢਾਇਆ, ਸਰਦੀ ਦਾ ਮੌਸਮ ਵੀ ਹੰਢਾਇਆ, ਮੀਂਹ ਦਾ ਮੌਸਮ, ਝੱਖੜ, ਹਨੇਰੀਆਂ, ਕਿਸ ਤਰੀਕੇ ਦੇ ਨਾਲ ਟੈਂਟ ਤੱਕ ਜਿਹੜੇ ਕਿਸਾਨਾਂ ਦੇ ਸੀਗੇ ਉਹ ਪੱਟੇ ਗਏ, ਕਿਸ ਤਰੀਕੇ ਦੇ ਨਾਲ ਘਰਾਂ ਦੇ ਵਿੱਚ ਬੈਠੇ ਨੇ, ਯਾਨੀ ਕਿ ਉਹਨਾਂ ਦੇ ਤਾਂ ਉਹੀ ਘਰ ਨੇ, ਉੱਥੇ ਜੋ ਉਹਨਾਂ ਨੇ ਬੰਦੋਬਸਤ ਕੀਤਾ ਹੋਇਆ ਉਸ ਤਰੀਕੇ ਨਾਲ ਕਿਹੜੇ ਹਾਲਾਤਾਂ ਦੇ ਵਿੱਚ ਬੈਠੇ ਨੇ, ਪਰ ਕਿਸਾਨਾਂ ਦੇ ਹੌਸਲੇ ਬੜੇ ਬੁਲੰਦ ਨੇ। ਕਿਉਂਕਿ ਇੱਕ ਪਾਸੇ ਜਗਜੀਤ ਸਿੰਘ ਡੱਲੇਵਾਲ 82 83 ਦਿਨਾਂ ਤੋਂ ਜਿਹੜੇ ਮਰਨ ਵਰਤ ਤੇ ਬੈਠੇ ਨੇ, ਉਹਨਾਂ ਦੇ ਹੌਸਲੇ ਬੜੇ ਬੁਲੰਦ ਨੇ, ਤਾਂ ਉਧਰ ਕਿਸਾਨ ਜਿਹੜੇ ਨੇ ਹਸਪਤਾਲਾਂ ਦੇ ਵਿੱਚ ਪਏ ਨੇ ਉਹ ਵੀ ਬੜੇ ਹੌਸਲੇ ਦੇ ਵਿੱਚ ਨੇ। ਇੱਥੋਂ ਤੱਕ ਕਿ ਬਲਦੇਵ ਸਿੰਘ ਸਿਰਸਾ ਦੇ ਵੱਲੋਂ ਤਾਂ ਇਹ ਕਹਿ ਦਿੱਤਾ ਸੀ, ਜੇਕਰ ਮੈਨੂੰ ਕੁਝ ਹੋ ਜਾਂਦਾ, ਕਹਿੰਦੇ ਮੈਨੂੰ ਘਰੇ ਨਾ ਲੈ ਕੇ ਜਾਇਓ, ਮੈਨੂੰ ਸਿੱਧਾ ਖਨੌਰੀ ਬਾਰਡਰ ਦੇ ਉੱਤੇ ਲੈ ਕੇ ਜਾਇਓ, ਮੇਰਾ ਸੰਸਕਾਰ ਉਦੋਂ ਤੱਕ ਨਾ ਕਰਿਓ ਜਦੋਂ ਤੱਕ ਕਿਸਾਨੀ ਮੰਗਾਂ ਪ੍ਰਵਾਨ ਨਹੀਂ ਹੁੰਦੀਆਂ। ਤਾਂ ਅਜਿਹੇ ਹੌਸਲੇ ਲੈ ਕੇ ਕਿਸਾਨ ਬੈਠੇ ਨੇ ਤਾਂ ਵਾਕਈ ਹੀ ਜਿੱਤ ਯਕੀਨੀ ਆ। ਆਖਰ ਜਿੱਤ ਹੋਵੇਗੀ ਕਦੋਂ, ਇਸ ਦੇ ਉੱਤੇ ਨਜ਼ਰਾਂ।